ਹੁਣ ਦੂਸਰਾ ਪੱਖ ਵੀ ਹੈ ਸੁੰਦਰਤਾ ਤੋਂ ਲਹਿਦਾ ਕਲਗੀ ਲਾਹੁਣ ਦਾ। ਔਰੰਗਜ਼ੇਬ ਦਾ ਇਹ ਹੁਕਮ ਸੀ ਵੀ ਗੁਲਾਮ ਲੋਕ ਨਾ ਤਖਤ ਤੇ ਬਹਿ ਸਕਦੇ ਨੇ, ਨਾ ਨਗਾਰਾ ਵਜਾ ਸਕਦੇ ਨੇ, ਨਾ ਕਲਗੀ ਲਾ ਸਕਦੇ ਨੇ, ਨਾ ਦਸਤਾਰਾ ਝੁਲਾ ਸਕਦੇ ਨੇ। ਗੁਲਾਮ ਲੋਕ ਟੋਪੀ ਪਹਿਨਣਗੇ, ਗੁਲਾਮ ਲੋਕ ਕਦਮਾਂ ਤੇ ਚੱਲ ਸਕਦੇ ਨੇ, ਅਰਬੀ ਤੁਰਕੀ ਘੋੜੇ ਨਹੀਂ ਰੱਖ ਸਕਦੇ, ਦਸਤਾਰਾ ਨਹੀਂ ਸਜਾ ਸਕਦੇ। ਇਹ ਵੰਗਾਰ ਸੀ ਕਲਗੀਧਰ ਦੀ ਲਾਈ ਹੋਈ ਕਲਗੀ ਹਕੂਮਤ ਨੂੰ ਵੀ ਖਾਲਸਾ ਖੁਦ ਖੁਦਾ ਹੈ, ਕਿਸੇ ਦੇ ਹੁਕਮ ਵਿੱਚ ਨਹੀਂ ਚੱਲਦਾ। ਤੂੰ ਰਾਜਸੀ ਗਹਿਣੇ ਪਾਉਣ ਤੋਂ ਰੋਕਦਾ ਏ, ਆਪ ਤੇ ਕਲਗੀ ਲਾਈ ਲਾਈ, ਤੇ ਜਿਸ ਦਿਨ ਚਮਕੌਰ ਦੀ ਗੜ੍ਹੀ ਅੱਠ ਪੋਹ ਦੀ ਰਾਤ ਸਤਾਰਾਂ ਸੌ ਇਕਾਹਠ ਬਿਕਰਮੀ ਸੰਮਤ ਨੂੰ ਛੱਡੀ ਐ, ਤੇ ਭਾਈ ਸੰਗਤ ਸਿੰਘ ਨੂੰ ਖਾਲਸੇ ਦੇ ਰੂਪ ਵਿੱਚ ਕਲਗੀ ਬਖਸ਼ ਕੇ ਤੁਰ ਪਏ। ਮੇਰੇ ਦਾਸ ਵੀ ਕਹਿੰਦੇ ਕਲਗੀ ਲਾਹੁਣਗੇ। ਔਰੰਗਜ਼ੇਬ ਹੰਕਾਰਿਆ ਸੀ ਉਸ ਦਰਿਆ ਵਾਂਗੂ ਜਿਹਦੇ 'ਚ ਹੜ੍ਹ ਆਇਆ ਹੋਵੇ। ਜੇ ਇਹਦਾ ਪਾਣੀ ਨਹੀਂ ਚੜ੍ਹਿਆ ਤੇ ਅਨੰਦਪੁਰ ਵੱਲ ਨੂੰ ਨਹੀਂ ਚੜ੍ਹਿਆ, ਬਾਕੀ ਸਾਰੇ ਹਿੰਦੁਸਤਾਨ ਵਿੱਚ ਇਹਦਾ ਹੁਕਮ ਲਾਗੂ ਰਿਹਾ ਹੈ। ਤੋ ਗੁਰਦੇਵ ਨੇ ਬਚਪਨ ਵਿੱਚ ਹੀ ਕਲਗੀ ਧਾਰ ਕੇ ਦਰਸਾ ਦਿੱਤਾ ਸੀ ਵੀ ਇਹ ਦਿੱਲੀ ਦੇ ਤਖਤ ਨੂੰ ਵੰਗਾਰ ਹੈ ਸਾਡੀ, ਇਹ ਝੁਕੇਗਾ ਨਹੀਂ। ਇਹਨੂੰ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਸਤਿਗੁਰ ਮੇਰਾ ਬੇਮੋਹਤਾਜ, ਸਤਿਗੁਰ ਮੇਰੇ ਸੱਚਾ ਸਾਜ, ਸਤਿਗੁਰ ਮੇਰਾ ਸਭਸ ਕਾ ਦਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ। ਬਾ ਗੁਰੂ is totally independent, ਕਿਸੇ ਦੇ ਅਧੀਨ ਨਹੀਂ ਚੱਲਦਾ ਗੁਰੂ ਗੋਬਿੰਦ ਸਿੰਘ।